ਹੈਗਾ ਗੁੱਚੀ।
ਓਕੇ, ਇਹਦਾ ਨਾਮ ਗੁੱਚੀ ਹੈ।
ਬਿਲਕੁਲ।
ਅੱਛਾ, ਇਹ ਆਪਣਾ ਹੈ ਕਿ?
ਇਹ ਵੀ ਆਪਣਾ ਹੀ ਹੈ ਜੀ।
ਅੱਛਾ, ਇਹ ਇਹ ਕਿਹੜਾ ਬੱਚਾ ਹੈ ਤੁਹਾਡੇ ਡੌਗ ਦਾ?
ਇਹ ਆਪਣੇ ਸੁਲਤਾਨ ਦਾ ਬੱਚਾ ਆ।
ਇਹ ਸੁਲਤਾਨ ਦਾ ਆਹ ਦੇਖੋ, ਸਾਈਨ ਮਾਰ ਰਹੀ ਹੈ ਤੁਸੀਂ, ਇਹਨੂੰ ਦੇਖ ਲਓ ਤੁਸੀਂ।
ਬਿਲਕੁਲ ਬਿਲਕੁਲ।
ਇਹ ਹਜੇ ਕਿੰਨੀ ਏਜ ਹੋ ਗਈ ਜੀ ਦੀ ਬਲੈਕ ਦੀ?
ਗਿਆਰਾਂ ਮਹੀਨੇ।
ਗਿਆਰਾਂ ਮੰਥ ਦਾ ਹੋ ਗਿਆ ਜੀ। Weight ਕਿੰਨਾ ਹੋ ਗਿਆ ਇਹਦਾ?
ਭਾਜੀ, ਇਹਦਾ ਪੱਚੀ ਕਿਲੋ weight ਹੈ ਇਹਦਾ।
ਅੱਛਾ,
ਕ੍ਰਿਸਟਲ ਦਾ weight ਹੈਗਾ ਛੱਤੀ।
ਛੱਤੀ ਹੋ ਗਿਆ ਇਹਦਾ।
ਕ੍ਰਿਸਟਲ ਚਾਰ ਸਾਲ ਦੀ, ਉਹ ਇੱਕ ਸਾਲ ਦਾ ਪੂਰਾ।
ਇਹਦੇ ਵਰਗਾ ਕਦੋਂ ਬਣ ਜਾਣਾ ਇਹਨੇ?
ਭਾਜੀ, ਇਹਨੂੰ ਲੱਗਣਾ ਹਲੇ ਟਾਈਮ ਤਾਂ ਲੱਗਣਾ, ਹਲੇ ਤਾਂ ਬੱਚਾ ਹੀ ਹਲੇ ਤਾਂ।
ਅੱਛਾ, ਬੱਚੇ ਹੀ ਆ ਜੀ।
ਹਾਂਜੀ।
ਆ ਦੇਖੋ ਇੱਧਰ ਤੁਸੀਂ ਡੌਗ ਦੇਖ ਲਏ ਸਾਰੇ ਹਨਾ, ਤੇ ਅੱਜ ਮੈਨੂੰ ਲੱਗਦਾ ਸਨੀ ਕ੍ਰਿਸਟਲ ਡੌਗ ਕੈਨਲ ਵਾਲਾ ਵੀ ਇੱਧਰ ਖੜਿਆ ਨਾ। ਇਹ ਆਪਣੇ ਡੌਗ ਅੱਜ ਹੁਣ ਲੈ ਕੇ ਆਏ ਹੋਏ ਨੇ। ਆਪਾਂ ਇਹ ਵੱਖਰੇ ਵੱਖਰੇ ਦੇ ਕੋਲੇ ਰੰਗ ਹੁੰਦੇ ਆ ਹਸਕੀ ਦੇ। ਅੱਜ ਬਲੈਕ ਐਂਡ ਵਾਈਟ ਵੀ ਹੈਗਾ ਨਾਲ, ਤੇ ਇੱਕ ਆ ਕਾਪਰ ਕਲਰ ਆ, ਕ੍ਰਿਸਟਲ ਆ।
ਬਿਲਕੁਲ।
ਇੱਕ ਹੋਰ ਸੀ ਡੌਗ ਤੁਹਾਡੇ ਕੋਲ?
ਇਹਦਾ ਇਹ ਤੀਜਾ ਡੌਗ ਰਿੰਗ ਚ ਲਾਇਆ ਮੈਂ ਆਪਣਾ।
ਅੱਛਾ, ਇੱਕ ਰਿੰਗ ਚ ਲਾਇਆ ਹੋਇਆ।
ਬਿਲਕੁਲ।
ਤੇ ਆਪਾਂ ਚਲੋ ਦੋ ਨਾਲ ਹੀ ਗੱਲਬਾਤ ਕਰਦੇ ਹਾਂ ਅੱਜ। ਇਹਨਾਂ ਕੋਲੇ ਵੱਖਰੇ ਵੱਖਰੇ ਕਲਰ ਹਸਕੀ ਦੇ ਮਿਲਦੇ ਹੁੰਦੇ ਨੇ, ਤੁਹਾਨੂੰ ਪਤਾ ਹੀ ਆ, ਆਪਾਂ ਕਿੰਨੇ ਵਾਰੀ ਵੀਡੀਓ ਦਿਖਾਈ ਹੈ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੰਮ੍ਰਿਤਸਰ ਡੌਗ ਸ਼ੋਅ ਦੇ ਵਿੱਚ ਪਹੁੰਚੇ ਨੇ, ਅੱਜ ਕੀ ਜਾਣਕਾਰੀ ਦੇ ਰਹੇ ਆ, ਨਵੀਂ ਗੱਲਬਾਤ ਕਰਦੇ ਆ ਤੁਹਾਡੇ ਨਾਲ। ਹਾਂਜੀ ਭਾਈ, ਕੀ ਹਾਲ ਚਾਲ ਹੈ?
ਬਸ ਠੀਕ ਆ ਭਾਜੀ, ਇੱਕਦਮ ਫਸਟ ਕਲਾਸ, ਇੱਕਦਮ ਓਕੇ ਰਿਪੋਰਟ।
ਹੋਰ ਸੁਣਾਓ, ਕੰਮ ਕਰਕੇ ਕਿੱਦਾਂ ਚੱਲ ਰਿਹਾ? ਤੇ ਅੱਜ ਨਾਲ ਬਲੈਕ ਲਈ ਬੈਠੇ ਹੋਏ, ਕਿਵੇਂ ਆ?
ਬਾਅਦ ਏਦਾਂ ਨਾ ਸਾਰੇ ਤੁਹਾਡੀ ਵੀਡੀਓ ਦੇਖ ਕੇ ਕਹਿੰਦੇ ਕਿ ਇਹ ਕ੍ਰਿਸਟਲ ਡੌਗ ਵਾਲਾ ਹਰ ਵਾਰੀ ਦਾ ਕਾਪਰ ਹੀ ਚੱਕ ਕੇ ਤੁਰਿਆ ਰਹਿੰਦਾ, ਤਾਂ ਕਰਕੇ ਜਿਵੇਂ ਬੁਲੀ ਕੋਟ ਦਾ ਬਲੈਕ ਐਂਡ ਵਾਈਟ ਲੈ ਕੇ ਸੀ, ਇਹਨਾਂ ਮੈਂ ਕਿਹਾ ਗੁੱਚੀ।
ਹਾਂ, ਓਕੇ, ਇਹਦਾ ਨਾਮ ਗੁੱਚੀ ਹੈ।
ਬਿਲਕੁਲ।
ਅੱਛਾ, ਇਹ ਆਪਣਾ ਹੈ ਕਿ?
ਇਹ ਵੀ ਆਪਣਾ ਹੀ ਹੈ ਜੀ।
ਅੱਛਾ, ਇਹ ਇਹ ਕਿਹੜਾ ਬੱਚਾ ਹੈ ਤੁਹਾਡੇ ਡੌਗ ਦਾ?
ਇਹ ਆਪਣੇ ਸੁਲਤਾਨ ਦਾ ਬੱਚਾ ਆ।
ਇਹ ਸੁਲਤਾਨ ਦਾ ਬੱਚਾ।
ਬਿਲਕੁਲ।
ਅੱਛਾ, ਇਹਨੂੰ ਵੀ ਇਹ ਸੋਹ ਲਾਣਾ ਕਿ ਉਹਦੀ ਇਹ ਵੀ ਘੁਮਾਉਣ ਵਾਸਤੇ ਆਂਦਾ?
ਨਹੀਂ, ਸ਼ੋਅ ਨਹੀਂ ਲਾਣਾ, ਇਹ ਤਾਂ ਸਿਰਫ ਉਦੀ ਲੈ ਕੇ ਆਇਆ ਕਿ ਮੈਂ ਕਿਹਾ ਥੋੜਾ ਡਿਫਰੈਂਟ ਕਲਰ ਲਵਾਂ, ਨਹੀਂ ਤਾਂ ਹਰ ਬੰਦੇ ਨੇ ਇਹੀ ਕਹਿਣਾ ਕਿ ਜਦੋਂ ਦੇਖੋ ਇੱਕ ਕਾਪਰ ਹੀ ਲੈ ਕੇ ਤੁਰਿਆ ਰਹਿੰਦਾ।
ਠੀਕ ਹੈ, ਉਹਦੀ ਗੱਲ ਮੈਂ ਤਾਂ ਕੀਤੀ ਹੈ ਨਾ, ਹੁਣ ਇਹਨੂੰ ਤਾਂ ਸਾਰੇ ਲੋਕ ਜਾਣਨ ਲੱਗੇ।
ਬਿਲਕੁਲ।
ਅੱਜ ਮੈਂ ਦੇਖਿਆ ਵੀ ਇੱਥੇ ਬਹੁਤ ਸਾਰੇ ਲੋਕ ਸੈਲਫੀਆਂ ਲੈ ਰਹੇ ਸੀ ਇਹਦੇ ਨਾਲ, ਕੁੜੀਆਂ ਕਿੰਨੀਆਂ ਆਪਾਂ ਦੇਖਿਆ ਨਾ ਇੱਥੇ ਸੈਲਫੀਆਂ ਲੈ ਰਹੇ ਸੀ।
ਕ੍ਰਿਸਟਲ। ਹਾਂਜੀ ਹਾਂਜੀ। ਬਿਲਕੁਲ
ਵੀ ਕ੍ਰਿਸਟਲ ਨੂੰ ਸਾਰੇ ਹੀ ਜਾਣਦੇ ਆ ਤਕਰੀਬਨ। ਅੱਛਾ ਜੀ, ਇਹ ਆ ਕ੍ਰਿਸਟਲ ਜਿਹੜਾ ਵੀ ਆਉਂਦਾ ਸੀਗਾ, ਇਹਦੀ ਗੱਲਬਾਤ ਕਰਦੇ।
ਬਿਲਕੁਲ।
ਮੈਂ ਤਾਂ ਸੋਚਿਆ।
ਇਹ ਆਪਣਾ ਗੁੱਚੀ ਆ, ਤੁਸੀਂ ਗੁੱਚੀ ਵੀ ਦੇਖ ਸਕਦੇ, ਕ੍ਰਿਸਟਲ ਦੀ ਕਾਪੀ।
ਅੱਛਾ, ਇਹਨੂੰ ਬਾਹਰ ਕੱਢੋ ਜੀ ਮਾੜਾ ਜਿਹਾ, ਗੁੱਚੀ ਨੂੰ ਦਿਖਾਓ।
ਇੱਥੇ ਰਾਉਂਡ ਲਓ ਜੀ ਗੁੱਚੀ।
ਗੁੱਚੀ ਨਾਮ ਬੜਾ ਰੱਖਿਆ ਤੁਸੀਂ ਨੇ ਅਜੀਬ ਜਿਹਾ ਨਾ।
ਆਪਾਂ ਡਿਫਰੈਂਟ ਨਾਮ ਰੱਖਿਆ, ਕੁਆਲਿਟੀ ਤੁਸੀਂ ਦੇ ਹੀ ਸਕਦੇ ਆ।
ਓਕੇ ਓਕੇ, ਇਹਨੂੰ ਖੜਾਇਓ ਜੀ ਮਾੜਾ ਜਿਹਾ। ਇਸੀ ਦਾ ਫਰ ਦੇਖੋ ਯਾਰ ਇਹਦਾ ਗੁੱਚੀ ਦਾ। ਆਹ ਦੇਖੋ ਗੁੱਚੀ ਦਾ, ਇਹਦੀ ਵਿਚਾਰੀ ਦੀ ਖਾਰ ਕੇ ਮੈਨੂੰ ਲੱਗਦਾ ਥੋੜੀ ਚੇਨ ਨਾਲ ਹੋ ਜਾਂਦਾ ਕਈ ਵਾਰੀ। ਆਹ ਦੇਖੋ ਤੁਸੀਂ ਫਰ ਦੇਖੋ ਬਹੁਤ। ਇੱਕ ਦੂ- ਦੂਜੀ ਗੱਲ ਗਿਆ, ਇਹਨੂੰ ਸਿਲਕੀ ਬਹੁਤ ਜ਼ਿਆਦਾ ਵੀਰੇ। ਇਹ ਬੁਲੀ ਕੋਟ ਦੀ ਪਹਿਚਾਣ, ਇਹ ਇਹਦੇ ਬਾਰੇ ਥੋੜਾ ਦੱਸਿਓ ਤੁਸੀਂ ਵੀ ਹਾਰਟ ਦੇ ਵਿੱਚ ਕੀ ਫਰਕ ਹੁੰਦਾ ਹੈ।
ਬਿਲਕੁਲ, ਜਿਹੜੇ ਬੁਲੀ ਕੋਟ ਹੋ ਗਏ, ਬੁਲੀ ਕੋਟ ਦੇ ਬਾਲ ਬਿਲਕੁਲ ਸਮਾਲ, ਜਿਹੜਾ ਸਟੈਂਡਰਡ ਕੋਟ ਹੁੰਦਾ, ਬਾਲ ਬਿਲਕੁਲ ਸਮਾਲ ਹੋਣਗੇ।
ਮਾੜਾ ਸਾਈਡ ਘੁਮਾ ਲਓ ਇਧਰ ਆ। ਹਾਂ,
ਹਾਂਜੀ, ਇਸ ਤੋਂ ਆ ਜਾ, ਕਿੱਥੋਂ ਚੱਕ ਕੇ। ਜਿਹੜਾ ਬੁਲੀ ਕੋਟ ਹੋਊਗਾ, ਉਹਦੇ ਬਾਲ ਫਲਫੀ ਔਰ ਬਿਲਕੁਲ ਸੌਫਟ ਹੋਊਗੇ ਔਰ ਫਲਫੀ ਹੋਊਗਾ।
ਅੱਛਾ, ਜਿਹੜਾ ਹੂੰ ਓਕੇ, ਠੀਕ ਹੈ।
ਜਿਹੜਾ ਸਟੈਂਡਰਡ ਕੋਟ ਹੋਊਗਾ, ਬਿਲਕੁਲ ਉਹਦੇ ਜਿਹੜੇ ਹੇਅਰ ਹੁੰਦੇ ਆ ਬਿਲਕੁਲ ਹਾਰਡ ਹੁੰਦੇ ਔਰ ਸਮਾਲ ਹੁੰਦੇ ਆ।
ਹੂੰ
ਆਪਣੇ ਕੋਲ ਸਾਰੇ ਬੁਲੀ ਕੋਟ ਫਲਫੀ ਬੱਚੇ ਪਏ ਆ।
ਆ ਤੁਸੀਂ ਇਹਦੇ ਹੱਥ ਮਾਰ ਕੇ ਐਨ ਪੂਰਾ ਸਿਲਕੀ, ਐਨ ਜਮਾ ਸੌਫਟ, ਐਨ ਬਿਲਕੁਲ ਕਾਟਨ, ਬਿਲਕੁਲ ਜਿੱਦਾਂ ਕਾਟਨ ਹੁੰਦੀ ਆ ਉਸ ਤੋਂ ਵੀ ਮੰਨ ਲਓ ਇਹ ਸਿਲਕੀ ਆ। ਹੱਥ ਤੁਹਾਡਾ ਸਲਿੱਪ ਕਰਦਾ ਹੈ। ਤੁਸੀਂ ਹੱਥ ਲਾ ਕੇ ਦੇਖ ਸਕਦੇ ਹੋ, ਆਲੇ ਦੁਆਲੇ ਕਰਾਊਡ ਬਣਿਆ ਹੋਇਆ, ਤੁਸੀਂ ਇਹ ਵੀ ਦਿਖਾ ਸਕਦੇ ਹੋ ਬਾਈ। ਇਧਰ ਨਾਲ ਦੇਖੋ ਤੁਸੀਂ, ਪੂਰਾ ਕਰਾਊਡ ਬਣਿਆ, ਬਹੁਤ ਸਿਲਕੀ। ਇਹਦਾ ਜਿਹੜਾ ਹੇਅਰ ਕੋਟ ਹੈ ਇਹ ਵਾਲਾ ਬਹੁਤ ਸਿਲਕੀ ਹੈ।
ਇਹਦੇ 'ਚ ਡਿਸਟੈਂਸ ਡਿਫਰੈਂਸ ਜਿਹੜਾ ਕੀ ਹੈ ਵੀ ਜਿਹੜਾ ਸੈਮੀ ਬੁਲੀ ਹੁੰਦਾ ਉਹਦਾ ਕੋਟ ਰਫ ਹੋਊਗਾ ਤੇ ਹਾਰਡ ਹੋਊਗਾ, ਜਿਹੜਾ ਫੁੱਲ ਬੁਲੀ ਕੋਟ ਹੈ ਕਹਿ ਸਕਦੇ ਆਪਾਂ ਉਹਨੂੰ, ਤੇ ਉਹਦਾ ਕੋਟ ਜਿਹੜਾ ਹੁੰਦਾ।
ਬਿਲਕੁਲ ਬਿਲਕੁਲ ਸੌਫਟ ਔਰ ਫਲਫੀ ਬੱਚੇ ਹੋ ਗਏ।
ਕੀ ਹੋ। ਅੱਛਾ ਜੀ,
ਕੁਆਲਿਟੀ ਤੁਸੀਂ ਦੇਖ ਸਕਦੇ ਜਿਹੜੇ ਨਾ ਹੇਅਰ ਸ਼ਾਈਨਿੰਗ ਦੇਖੋ ਡਿਫਰੈਂਟ ਤੁਹਾਨੂੰ ਦਿਖ ਰਹੀ ਹੈ ਨਾ।
ਬਿਲਕੁਲ। ਆਹ ਦੇਖੋ ਸਾਈਨ ਮਾਰ ਰਹੀ ਹੈ, ਤੁਸੀਂ ਇਹਨੂੰ ਦੇਖ ਲਓ ਤੁਸੀਂ। ਇਹ ਹਜੇ ਕਿੰਨੀ ਏਜ ਹੋ ਗਈ ਜੀ ਦੀ ਬਲੈਕ ਦੀ?
ਗਿਆਰਾਂ ਮਹੀਨੇ
ਗਿਆਰਾਂ ਮੰਥ ਦਾ ਹੋ ਗਿਆ ਜੀ। Weight ਕਿੰਨਾ ਹੋ ਗਿਆ ਇਹਦਾ?
ਬੇਟਾ ਲੈ।
ਭਾਜੀ ਇਹਦਾ ਪੱਚੀ ਕਿਲੋ weight ਹੈ ਇਹਦਾ।
ਅੱਛਾ,
ਕ੍ਰਿਸਟਲ ਦਾ weight ਹੈਗਾ ਛੱਬੀ।
ਛੱਤੀ ਹੋ ਗਿਆ ਇਹਦਾ।
ਕ੍ਰਿਸਟਲ ਚਾਰ ਸਾਲ ਦੀ, ਉਹ ਇੱਕ ਸਾਲ ਦਾ ਪੂਰਾ।
ਇਹਦੇ ਵਰਗਾ ਕਦੋਂ ਬਣ ਜਾਣਾ ਇਹਨੇ?
ਭਾਈ ਇਹਨੂੰ ਲੱਗਣਾ ਹਲੇ ਟਾਈਮ ਤਾਂ ਲੱਗਣਾ, ਹਲੇ ਤਾਂ ਬੱਚਾ ਹੀ ਹੈ ਹਲੇ ਤਾਂ।
ਅੱਛਾ, ਬੱਚੇ ਹੀ ਆ ਜੀ।
ਹਾਂਜੀ ਹਾਂਜੀ
ਆ ਦੇਖੋ ਬਹੁਤ ਪਿਆਰਾ, ਬਸ ਆਪਾਂ ਨੂੰ ਲੱਗਦਾ ਬੱਚਾ, ਮੈਨੂੰ ਤਾਂ ਪੂਰਾ ਡੌਗ ਲੱਗਦਾ ਸੀ ਨਾ ਇਹ। ਤੁਸੀਂ ਦੇਖ ਸਕਦੇ ਹੋ ਪੂਰਾ ਫਲਫੀ ਆ ਇਹ, ਤੇ ਇਹਨਾਂ ਨੇ ਇੰਨਾ ਕੁ ਲਾਡ ਪਾਲ ਨਾਲ ਪਾਲਿਆ ਹੋਇਆ ਇਹਨਾਂ ਨੂੰ। ਥੋੜੀ ਜਾਣਕਾਰੀ ਆਪਾਂ ਇਹਨਾਂ ਤੋਂ ਲੈਂਦੇ ਆ ਤੇ ਜਿਹੜੇ ਇਹਨਾਂ ਨੂੰ ਹੈਂਡਲ ਕਰਦੇ ਨੇ ਸਾਹਿਬ ਜੀ।
ਠੀਕ ਹੈ ਜੀ।
ਹਾਂਜੀ ਸਰ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਸ਼ੁਕਰੀਆ ਜੀ।
ਹੋਰ ਸੁਣਾਓ। ਤੇ ਆਪਾਂ ਕਿੱਥੇ ਰਹਿੰਦੇ ਆ?
ਅਹ ਮੈਂ railway station link road Amritsar.
ਅੱਛਾ, ਇੱਥੇ ਹੀ ਰਹਿੰਦੇ ਹੋ ਜੀ।
ਹਾਂਜੀ
ਇਹ ਆਪਣੇ ਕਸਟਮਰ ਆ, ਇਹਨਾਂ ਨੂੰ ਪਿਛਲੇ ਸਾਲ ਦਿੱਤਾ ਸੀ ਹਸਕੀ, ਆਪਣੇ ਕੋਲ
ਓਕੇ।
ਚਲੋ
ਸਪੈਸ਼ਲ ਹੁਸ਼ਿਆਰਪੁਰ ਆਏ ਸੀ ਆਪਣੀ ਵੀਡੀਓ ਦੇਖ ਕੇ।
ਅੱਛਾ ਜੀ, ਹਸਕੀ ਨੂੰ ਲੈ ਕੇ ਤੁਸੀਂ ਕੀ ਆਪਣਾ ਵਿਊ ਦੇ ਰਹੇ ਹੋ?
ਭਾਈ ਬਹੁਤ ਵਧੀਆ ਬੰਦਾ ਤੇ ਫਰੈਂਡਲੀ ਹੈ ਤੇ ਫੈਮਿਲੀ ਦੇ ਵਿੱਚ ਪੂਰਾ ਇਹ ਮਿਕਸਅਪ ਹੈਗਾ ਹੈ ਨਾਲ
ਜੀ।
ਨਾ ਮਿਕਸ ਹੋ ਜਾਂਦਾ ਜਿਵੇਂ ਦੂਜੇ ਡੌਗ ਹੁੰਦੇ ਨੇ, ਵੱਢਣ ਵੁੱਢਣ ਦਾ ਖਤਰਾ ਹੁੰਦਾ,
ਪੂਰਾ ਮਿਕਸ ਹੋ। ਨਾ ਨਾ, ਵੱਡੇ ਨੂੰ ਨਹੀਂ, ਅਸੀਂ ਮੈਂ ਖੇਡਦਾ।
ਤੇ ਕਈ ਲੋਕ ਕਹਿੰਦੇ ਵੀ ਭੇੜੀਏ ਦੀ ਨਸਲ ਚ ਹੁੰਦਾ, ਇਦਾਂ ਗੱਲਬਾਤ ਹੁੰਦੀ।
ਨਹੀਂ, ਨਥਿੰਗ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਇਹਨੂੰ, ਕਿਉਂਕਿ ਸਿਰਫ ਇਹ ਹੈਗਾ ਫਰੈਂਡਲੀ। ਸਿਰਫ ਜਦੋਂ ਕੋਈ ਘਰ ਆਂਦਾ, ਪਤਾ ਹੈ, ਇਹ ਚਾਹੁੰਦਾ ਕਿ ਮੈਂ ਖੇਡਾਂ।
ਅੱਛਾ ਜੀ,
ਐਸੀ ਮਤਲਬ ਜਿਹਨੂੰ ਦੇਖੋ ਖੁਸ਼ੀ ਹੋ ਜਾਂਦਾ। ਜਿਵੇਂ ਹੁਣ ਇੱਥੇ ਦੇਖ ਲਓ, ਇੱਥੇ ਸਭ ਨੂੰ ਖੁਸ਼ੀ ਹੋ ਜਾਂਦੀ ਸੀ।
ਬਿਲਕੁਲ ਚੌੜ ਕਰ ਰਹੇ ਨੇ।
ਖੇਡ ਬਾਈਟ, ਹਾਂ, ਬਾਈਟ ਨਹੀਂ ਕਰਦਾ, ਸਿਰਫ ਚੋੜ ਕਰਦਾ।
ਓਕੇ, ਤੁਸੀਂ ਇਹਨੂੰ ਫਸਟ ਟਾਈਮ ਪਾਲਿਆ?
ਹਾਂਜੀ, ਫਸਟ ਟਾਈਮ ਬਣਾ।
ਤੁਸੀਂ ਕਿਉਂ ਚੂਜ਼ ਕੀਤਾ ਹਸਕੀ?
ਮੈਨੂੰ ਸ਼ੌਂਕ ਸੀ। ਮੈਂ ਕਿਹਾ ਮੈਂ ਕਿਹਾ ਪਹਿਲੇ ਮੇਰੇ ਕੋਲ ਬਿੱਲੀ ਸੀ, ਉਹਦੇ ਬਾਅਦ ਮੈਂ ਕਿਹਾ ਨਹੀਂ ਯਾਰ, ਹੁਣ ਹਸਕੀ ਦੇਖੀਏ, ਕਿਉਂਕਿ ਬਿੱਲੀ ਸੇਲ ਆਊਟ ਕਰਤੀ ਸੀ ਮੈਂ ਵੈਸੇ ਹੀ, ਤੇ ਮੈਨੂੰ
ਓਕੇ, ਤੁਸੀਂ ਹਸਕੀ ਤੇ ਫੋਕਸ ਕਿਉਂ ਕੀਤਾ ਵੀ ਹਸਕੀ ਰੱਖਣਾ?
ਮੈਨੂੰ ਵਧੀਆ ਲੱਗਦਾ।
ਇਹਦੇ ਕਾਰਨ ਦੱਸੋ ਕੀ, ਕਿਸ ਐਂਗਲ ਤੋਂ?
ਕਾਰਨ ਹੈ ਕਿ ਯਾਰ ਇੱਕ ਤੇ ਡਿਫ- ਨਹੀਂ, ਇੱਕ ਤੇ ਡਿਫਰੈਂਟ ਹੈ ਤੇ ਦੂਸਰੀ ਗੱਲ ਕਿਉਂਕਿ ਆਪਾਂ ਨੂੰ ਇਹ ਹੈਗਾ ਕਿ ਜੇ ਬੱਚਾ ਉਹ ਪਾਲੋ ਕਿ ਜਿਹੜਾ ਲੋਕੀ ਦੇਖਣ।
ਓਕੇ ਓਕੇ
ਹੁਣ ਜਦੋਂ ਮੈਂ ਇਹਨੂੰ ਬਾਜ਼ਾਰ ਚ ਰਾਉਂਡ ਕਰਾਉਣ ਜਾਂਦਾ, ਲੋਕੀ ਸਾਰੇ ਦੇਖਦੇ ਆ।
ਓਕੇ, ਵੀ ਇਹਨਾਂ ਨੇ ਹਸਕੀ ਰੱਖਿਆ ਹੈ।
ਤੇ ਹਾਂ, ਤੇ ਕਿਉਂਕਿ ਮੈਂ ਹੈ ਬੋਡੀ ਬਿਲਡਰ, ਮੈਂ ਨਿੱਕਰ ਪਾ ਕੇ ਜਾਂਦਾ ਤੇ ਆਲਰੇਡੀ ਕਿ ਮੈਂ ਉਸ ਹਿਸਾਬ ਨਾਲ ਡਿਜ਼ਾਈਨ ਹੁੰਦੇ ਤੇ ਫਿਰ ਇੱਕ ਸਭ ਦੇਖਦੇ ਕਿ ਯਾਰ ਕੋਈ ਬਹੁਤ ਵਧੀਆ ਲੱਗਦਾ।
ਅੱਛਾ, ਪੂਰਾ ਗੈਟਅਪ ਬਣਿਆ ਹੁੰਦਾ।
ਹਾਂਜੀ, ਮੇਰੇ ਪੂਰੇ ਫਿੱਟ ਹੈ।
ਤੇ ਇਹਨਾਂ ਨੇ ਮੇਰੀ ਵੀਡੀਓ ਦੇਖੀਆਂ ਸੀਗੀਆਂ, ਇਹ ਵੀਡੀਓ ਦੇਖ ਕੇ ਸਪੈਸ਼ਲ ਆਏ ਸੀ ਮੇਰੇ ਕੋਲ।
ਠੀਕ ਹੈ। ਤੇ ਮੰਨ ਲਓ ਦੂਜੇ ਦੂਜੇ ਡੌਗ ਨੇ ਰੱਖੇ
ਹਾਂਜੀ, ਨਹੀਂ ਹੁਣ
ਅੱਛਾ, ਜਾਂ ਦੂਜੇ ਦੇ ਰੱਖੇ ਦੇਖੇ ਆ, ਉਹਨਾਂ ਦੇ ਨਾਲ ਕਿੰਨਾ ਕੁ ਫਰਕ ਹੈ ਜੀ?
ਜੀ ਬਹੁਤ ਫਰਕ ਹੈ ਜੀ, ਬਹੁਤ ਜ਼ਿਆਦਾ।
ਕਿਹੜੀਆਂ ਕਿਹੜੀਆਂ ਗੱਲਾਂ ਤੁਹਾਨੂੰ ਵਧੀਆ ਲੱਗਦੀਆਂ ਦੂਜੇ ਡੌਗ ਦੇ ਨਾਲ?
ਨਹੀਂ, ਦੇਖੋ ਜੀ, ਇੱਕ ਚੀਜ਼ ਹੈ ਕਿ ਜੇ ਦੂਜੇ ਡੌਗ ਹੈ, ਉਹ ਤੇ ਕੀ ਹੁੰਦੇ ਆ ਕਿ ਉਹ ਤੇ ਮਤਲਬ ਜੇ ਘਰ ਆ ਜਾ ਕੇ ਬੱਚੇ ਨੂੰ ਪੈਂਦੇ ਬਹੁਤ ਜ਼ਿਆਦਾ, ਤੇ ਇਹ ਪੈਂਦਾ ਨਹੀਂ, ਇਹ ਆਲਰੇਡੀ ਉਹਨਾਂ ਨਾਲ ਖੇਡਦਾ, ਜ਼ਿਆਦਾ ਕਰਦਾ, ਉਹ ਚੀਜ਼ ਹੈ।
ਠੀਕ ਹੈ, ਤੇ ਤੁਹਾਨੂੰ ਵਧੀਆ ਲੱਗਿਆ ਇਹ?
ਬਹੁਤ ਵਧੀਆ ਜੀ, Thank you ਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ। ਤੇ ਹਾਂਜੀ, ਅੱਜ ਤੁਸੀਂ ਬੱਚੇ ਲੈ ਕੇ ਆਏ ਨਹੀਂ,
ਅੱਜ ਮੈਂ ਬੱਚੇ ਵੇਚ ਨਹੀਂ ਲੈ ਕੇ ਆਇਆ, ਕਿਉਂਕਿ ਹਰ ਬੰਦੇ ਮੈਨੂੰ ਮੈਂ ਕਮੈਂਟ ਚ ਕਈ ਦੇਖਿਆ, ਕਹਿੰਦਾ ਯਾਰ ਇਹ ਹਰ ਟਾਈਮ ਵੀਡੀਓ ਹੀ ਦਿਖਾਉਂਦਾ ਰਹਿੰਦਾ ਬੱਚਿਆਂ ਦੀ ਆ।
ਕੀ ਗੱਲ ਹੋਈ? ਓਕੇ,
ਆ ਹੁਣ ਵੀ ਨਵਾਂ ਕਮੈਂਟ ਆਇਆ ਮੈਨੂੰ, ਬੰਦਾ ਕਹਿੰਦਾ कि या तो आप बच्चे बेचते हो, बच्चे बेचना आप क्यों बेच- जिसको बेचते हो अच्छे से ना रखें तो आप कोई और बिजनेस ही चालू कर सकते हैं।
ਉਹ ਆਪਾਂ ਵੀਡੀਓ 'ਚ ਦਿਖਾ ਦਿੱਤਾ ਬਾਈ। ਆ ਦੇਖੋ, ਇਹਨਾਂ ਨੇ ਆ ਤੁਹਾਨੂੰ ਮੈਂ ਡੌਗ ਦਿਖਾਇਆ ਨਾ ਜਿਹੜਾ, ਇਹ ਪਾਲਿਆ ਹੋਇਆ ਜਵਾਕਾਂ ਵਾਂਗੂ ਆ। ਬਾਕੀ ਇਹਨਾਂ ਦਾ ਵਿਊ ਵੀ ਤੁਸੀਂ ਦੇਖ ਲਿਆ ਨਾ, ਕਿੰਨੇ ਪਿਆਰ ਨਾਲ ਇਹ ਰੱਖਦੇ ਨੇ। ਮੰਨ ਲਓ ਹਰ ਇੱਕ ਬੰਦਾ ਤਾਂ ਬੱਚਾ ਰੱਖਦਾ ਨਹੀਂ, ਹੱਸ ਕੇ ਨਹੀਂ ਲੱਗਦਾ ਨਾ ਹਰ ਇੱਕ ਦੇ ਬਾਅਦ।
ਬਿਲਕੁਲ,
ਉਹ ਮੈਂ ਕਿਹਾ ਇਹਨੂੰ ਕੁਛ ਹੋ ਜਾਏ ਸਿਆਪਾ, ਮੈਨੂੰ ਤਾਂ ਇਹਦੇ ਮੈਨੂੰ ਭੱਜ ਕੇ ਜਾਣਾ ਪੈਂਦਾ। ਇਹ ਦੂਸਰੀ ਗੱਲ, ਘਰ ਦੇ ਵਿੱਚ ਸਿਵਾਏ ਮੇਰੇ ਜਾਂ ਮੇਰੇ ਬੱਚੇ ਇਹਦੇ ਮਤਲਬ ਟੱਟੀ ਪੋਟੀ ਸਾਫ਼ ਕਰਦੇ ਨਾ, ਉਹੀ ਹਾਲ ਇਹਦਾ, ਜਿਵੇਂ ਛੋਟੇ ਬੱਚੇ ਨੂੰ ਕਹਿੰਦੇ ਉਹੀ ਹਾਲ ਇਹਦਾ ਹੁੰਦਾ, ਇਹਨੂੰ ਸਾਫ਼ ਕਰਨਾ ਪੈਂਦਾ।
ਕਿਉਂਕਿ ਨਿਆਣੇ ਵਾਂਗੂ ਇਹਨਾਂ ਨੇ ਰੱਖਿਆ ਆ। ਤੇ
ਅੱਜ ਕਿਵੇਂ ਲੱਗ ਰਿਹਾ ਫਸੂ ਇੱਧਰ ਸੋ ਤੇ ਆ?
ਬਹੁਤ ਸੋਹਣਾ, ਬਹੁਤ ਸੋਹਣਾ ਕਰਾਊਡ ਆ, ਪੂਰਾ ਪ੍ਰੋਪਰ ਕਰਾਊਡ ਆ।
ਓਕੇ, ਨਹੀਂ ਜਿਵੇਂ ਤੁਸੀਂ ਪਹਿਲਾਂ ਬੱਚੇ ਲੈ ਕੇ ਆਉਂਦੇ ਹੋ ਟੋਕਰਿਆਂ 'ਚ ਪਾ ਕੇ, ਪਿੰਜਰਿਆਂ 'ਚ ਕਹਿ ਲਓ ਹਨਾ, ਕੀ ਕਹਿੰਦੇ ਹੋ ਤੇ ਅੱਜ ਫਿਰ ਏਦਾਂ ਕਿਵੇਂ ਲੱਗ ਰਿਹਾ ਵੀ ਖਾਲੀ ਜੇ ਆ ਕੇ ਤੁਸੀਂ ਹਨਾ ਵੀ ਐਂ ਤਾਂ ਨਹੀਂ?
ਹਾਂਜੀ, ਬਿਲਕੁਲ। ਅੱਜ ਮੈਂ ਤੁਹਾਨੂੰ ਪਤਾ ਮੈਂ ਖਾਲੀ ਨਹੀਂ ਕਦੇ ਆਂਦਾ, ਮੇਰੇ ਨਾਲ ਜਿਹੜੇ ਮੇਰੇ ਅਸਤਰ ਆ ਮੈਂ ਨਾਲ ਲੈ ਕੇ ਹੀ ਆਂਦਾ ਆ।
ਹਾਂ, ਓਕੇ, ਨਹੀਂ ਐਂ ਜੇ ਨਹੀਂ ਲੱਗ ਰਿਹਾ ਵੀ ਦੂਜੇ ਲੋਕ ਪੈਸੇ ਵੱਟ ਕੇ ਲੈ ਕੇ ਜਾਣਗੇ, ਯਾਰ ਮੈਂ ਆਈ ਆ ਕੇ ਗੇੜਾ ਲਾ ਕੇ ਲੋ।
ਮੈਂ ਅੱਜ ਪੈਸੇ ਨਹੀਂ ਵੱਟਣੇ, ਅੱਜ ਆਪਣਾ ਜਿਹੜਾ ਕਰਾਊਡ ਆ ਪੂਰਾ ਆਪਣਾ ਦਿਖਾਣਾ ਕਿ ਹਾਂ ਕ੍ਰਿਸਟਲ ਡੌਗ ਕੈਨਲ ਵਾਲੇ ਕੋਲ ਕੀ ਚੀਜ਼ ਆ ਡਿਫਰੈਂਟ।
ਓਕੇ,
ਅੱਜ ਮੈਂ ਆਪਣੀ ਚੀਜ਼ ਦਿਖਾਣ ਆਇਆ, ਜਿਹਨੂੰ ਕਹਿੰਦੇ ਨਾ ਕਿ ਮੈਂ ਸੋਨਾ, ਅੱਜ ਮੈਂ ਸੋਨਾ ਲੈ ਕੇ ਆਇਆ ਨਾਲ।
ਠੀਕ ਹੈ। ਮਤਲਬ ਇਹ ਤੋਂ ਨਾ ਚੱਲਦਾ ਕ੍ਰਿਸਟਲ ਤੋਂ ਹਨਾ, ਇਹਨੂੰ ਫੜ ਕੇ ਰੱਖ, ਕ੍ਰਿਸਟਲ ਤੋਂ ਨਾ ਚੱਲਦਾ।
ਕ੍ਰਿਸਟਲ ਦੇ ਨਾਲ, ਕ੍ਰਿਸਟਲ ਤੋਂ ਚੱਲਦਾ ਆਪਣਾ ਨਾਮ ਪੂਰਾ। ਬਿਲਕੁਲ।
ਤੇ ਕ੍ਰਿਸਟਲ ਦਾ ਬੱਚਾ ਵੀ ਅੱਜ ਹੈਗਾ ਤੇ ਉਹਦੇ ਵਿੱਚ ਅੱਛਾ, ਕ੍ਰਿਸਟਲ ਦੇ ਬੇਟੇ ਦਾ ਬੇਟਾ ਅੱਗੇ
ਇਹ ਕ੍ਰਿਸਟਲ ਦੇ ਬੇਟੇ ਦਾ ਬੇਟਾ ਆ। ਹਾਂ, ਔਰ ਕ੍ਰਿਸਟਲ ਦਾ ਬੇਟਾ ਇੱਕ ਸ਼ੋਅ 'ਚ ਲੱਗਾ ਆ, ਉਹ ਸੁਲਤਾਨ ਲੱਗਾ ਹੋਇਆ ਸ਼ੋਅ 'ਚ, ਉਹ ਵੀ ਕਾਪਰ ਦਾ ਹੀ ਆ।
ਉਹ ਵਾਲਾ, ਉਹਦਾ ਕਿਹੜਾ ਕਲਰ ਹੈ? ਕਾਪਰ ਕਲਰ ਦਾ, ਠੀਕ ਹੈ।
ਬਿਲਕੁਲ। ਲੇਕਿਨ ਅਗਲਾ ਡੌਗ ਸ਼ੋਅ ਜਿਹੜਾ ਮਿਲੂਗਾ ਉਹ 'ਚ ਮੈਂ ਵੱਡੇ ਨਹੀਂ ਲੈ ਕੇ ਆਉਂਗਾ।
ਹਾਂ, ਓਕੇ,
ਅਗਲੇ ਡੌਗ ਸ਼ੋਅ ਤੁਹਾਨੂੰ ਨੌ ਕਾਪਰ ਮੇਲ ਮਿਲੂਗੇ, ਉਹ ਵੀ ਪੱਪੀ ਲੈ ਕੇ ਆਉਂਗਾ।
ਅੱਛਾ ਜੀ।
ਤੁਹਾਡੇ ਦੋ ਵੀਡੀਓ ਥੱਲੇ ਮੈਂ ਇਕੱਲੇ ਸਟੱਡ ਲੈ ਕੇ ਆਇਆ, ਲੇਕਿਨ ਹੁਣ ਆ ਨੈਕਸਟ ਜਿਹੜਾ ਡੌਗ ਸ਼ੋਅ ਸਾਰੇ ਪੱਪੀ ਦਿਖੂਗੇ।
ਇਹ ਜ਼ਿਆਦਾਤਰ ਕਾਪਰ ਜਿਹੜੇ ਹੁੰਦੇ ਆ ਤੁਹਾਡੇ ਕੋਲੇ ਬੱਚੇ ਹੁੰਦੇ ਆ ਇਹਨਾਂ ਦੇ ਹਸਕੀ ਦੇ ਨਾ?
ਬਿਲਕੁਲ, ਤੁਹਾਨੂੰ ਪਤਾ ਹੈ ਕਿ ਮੇਰੀ ਵੀਡੀਓ 'ਚ ਜਿਹੜੀ ਮੈਂ ਬਰੀਡਿੰਗ ਆ ਆਪਣੀ ਕਾਪਰ ਦੀ ਹੀ ਆ, ਤਾਂ ਮੈਂ ਕਾਪਰ ਹੀ ਲੈ ਕੇ ਆਉਂਗਾ ਅਗਲੀ ਵੀਡੀਓ ਅਗਲੇ ਤੁਹਾਡੇ।
ਹਾਂ, ਓਕੇ। ਜ਼ਿਆਦਾ ਕਾਪਰ ਦੀ ਡਿਮਾਂਡ ਹੈਗੀ ਜ਼ਿਆਦਾ?
ਕਾਪਰ ਦੀ ਸਭ ਤੋਂ ਜ਼ਿਆਦਾ ਡਿਮਾਂਡ ਕਿਉਂ ਆ ਕਿ ਹਰ ਪਰਸਨ ਕਹਿੰਦਾ ਜਿਹੜਾ ਬੱਚਾ ਚਾਹੀਦਾ ਜਿਹੜੀ ਤੁਹਾਡੀ ਕ੍ਰਿਸਟਲ ਉਹਨੂੰ ਸੇਮ ਕਲਰ ਦਾ ਚਾਹੀਦਾ ਹੈ।
ਤੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਬਾਈ ਤੁਹਾਡੇ ਨਾਲ ਸੰਪਰਕ ਕਰਨ ਦੀ, ਕੋਈ ਪ- ਪੱਪੀ ਪਰਚੇਜ ਕਰਨਾ ਹੁੰਦਾ। ਇੱਕ ਗੱਲ ਹੋਰ ਦੱਸੋ, ਤੁਹਾਡੇ ਕੋਲੇ ਮੇਲ ਵੀ ਹੈਗੇ?
ਹਾਂਜੀ, ਮੇਲ ਵੀ ਹੈਗੇ, ਫੀਮੇਲਾਂ ਵੀ ਆ।
ਕਿੰਨੇ ਰੱਖੇ ਹੋਏ ਨੇ ਮੇਲ?
ਮੇਲ ਮੇਰੇ ਕੋਲ ਹੈਗੇ ਗਿਆਰਾਂ, ਮੇਲ ਮੇਰੇ ਕੋਲ ਹੈਗੇ ਗਿਆਰਾਂ।
ਆ ਮੇਲ ਗਿਆਰਾਂ ਹੈ ਤੁਹਾਡੇ ਕੋਲੇ।
ਬਿਲਕੁਲ।
ਮੀਟਿੰਗ ਬਾਹਰ ਵੀ ਦਿੰਦੇ ਹੋ?
ਮੀਟਿੰਗ ਮੈਂ ਬਾਹਰ ਵੀ ਦਿੰਦਾ ਜੀ।
ਮੀਟਿੰਗ ਦਾ ਕੀ ਪ੍ਰੋਸੈਸ ਹੁੰਦਾ ਤੁਹਾਡਾ?
ਮੀਟਿੰਗ ਦਾ ਮੇਰਾ ਦੋ ਪ੍ਰੋਸੈਸ ਆ। ਜੇ ਪਰਸਨ ਮੈਨੂੰ ਜਾਣਦਾ ਆ ਫੇਰ ਤਾਂ ਮੈਂ ਪੱਪੀ ਦੇ ਕਰਾ ਲੈਂਦਾ, ਜੇ ਪਰਸਨ ਨਹੀਂ ਜਾਣਦਾ ਜਾਂ ਪੱਚੀ ਹਜ਼ਾਰ ਜਾਂ ਮੈਨੂੰ ਚੈੱਕ ਦੇ ਦੇਵੇ, ਜਦੋਂ ਪੱਪੀ ਦੇ ਜਾਊਗਾ ਆਪਣਾ ਚੈੱਕ ਜਾਂ ਪੇਮੈਂਟ ਵਾਪਸ ਲੈ ਜਾਊਗਾ।
ਹਾਂ, ਇਹ ਤਾਂ ਇੱਕ ਪਾਸਾ ਹੋ ਗਿਆ।
ਬਿਲਕੁਲ।
ਹੁਣ ਦੂਜਾ ਮੰਨ ਲਓ ਤੁਹਾਨੂੰ ਇਹਦੇ ਰੇਟ ਕੀ ਰੱਖਿਆ ਤੁਸੀਂ?
ਮੀਟਿੰਗ ਦਾ ਪੱਚੀ ਹਜ਼ਾਰ।
ਮੰਨ ਲਓ ਕੋਈ ਬੰਦਾ ਵੀਕ ਫੀਮੇਲ ਲੈ ਕੇ ਆਉਂਦਾ, ਤੁਸੀਂ ਪੱਚੀ ਹਜ਼ਾਰ ਦਾ ਲੈ ਲੈਂਦੇ ਹੋ?
ਨਹੀਂ, ਮੈਂ ਬਿਲਕੁਲ ਨਹੀਂ। ਮੈਂ ਕਹਿੰਦਾ ਕਿ ਯਾਰ ਪਹਿਲਾਂ ਅਸੀਂ ਬੱਚੇ ਲੈਣ ਤੋਂ ਪਹਿਲਾਂ ਤੈਨੂੰ ਪੈਸੇ ਦੀ ਪਈ ਆ, ਪਹਿਲਾਂ ਜਿਹੜੀ ਤੂੰ ਫੀਮੇਲ ਲੈ ਕੇ ਆਇਆ ਪਹਿਲਾਂ ਤੂੰ ਉਹਦੀ ਰਿਕਵਰੀ ਤਾਂ ਕਰ।
ਹਾਂ,
ਫੀਮੇਲ ਹੋਵੇ ਦਸ ਬਾਰਾਂ ਕਿਲੋ ਦੀ, ਵਿਚਾਰੇ ਇੱਕ ਤਾਂ ਬੱਚੇ ਦੀ ਗਰੋਥ ਨਹੀਂ ਹੋਣੀ, ਸੈਕੰਡ ਬੱਚਿਆਂ ਤੋਂ ਬਾਅਦ ਫੀਮੇਲ ਨੇ ਵਿਚਾਰੀ ਨੇ ਕੀ ਰਹਿਣਾ, ਬਿਲਕੁਲ ਨਾਰਮਲ ਵਿਚਾਰੀ ਨੇ ਡਾਊਨ ਚੱਲ ਜਾਣਾ।
ਓਕੇ ਓਕੇ
ਪਹਿਲਾਂ ਉਹਦਾ weight ਤਾਂ ਅਪ ਕਰੋ, ਉਹਨੂੰ ਪ੍ਰੋਪਰ ਪਹਿਲਾਂ ਡਾਈਟ ਦਿਓ ਕਿ ਘੱਟੋ ਘੱਟ ਸਤਾਰਾਂ ਅਠਾਰਾਂ ਕਿਲੋ ਦੀ ਹੋਵੇ, ਫੇਰ ਤਾਂ ਬੈਨੀਫਿਟ ਵੀ ਆ। ਜੇ ਤੁਸੀਂ ਬਾਰਾਂ ਤੇਰਾਂ ਕਿਲੋ ਦੀ ਫੀਮੇਲ ਲੈ ਵੀ ਆਏ ਤਾਂ ਬੱਚੇ ਦੀ ਗਰੋਥ ਨਹੀਂ, ਮੁੜ ਕੇ ਤੁਸੀਂ ਕਹਿਣਾ ਮੈਂ ਕ੍ਰਿਸਟਲ ਡੌਗ ਵਾਲੇ ਨੂੰ ਪੇਮੈਂਟ ਵੀ ਦਿੱਤੀ, ਬੱਚੇ ਵੀ ਲੱਸੀ ਹੋਏ, ਰਿਜ਼ਲਟ ਨਹੀਂ ਆਉਂਦਾ।
ਓਕੇ, ਵੀ ਰਿਜ਼ਲਟ ਨਹੀਂ ਵਧੀਆ ਹੁੰਦਾ। ਮੰਨ ਲਓ ਮੈਕਸਿਮਮ ਕਿੰਨਾ weight ਚਾਹੀਦਾ ਜੇ ਆਪਾਂ ਫੀਮੇਲ ਮੀਟਿੰਗ ਕਰਾਉਣੀ?
ਮੈਕਸਿਮਮ ਤਾਂ ਮੈਕਸਿਮਮ ਸੋਲਾਂ ਤੋਂ ਅਬਵ ਚਾਹੀਦਾ, ਸੋਲਾਂ ਕਿਲੋ ਤੋਂ ਉੱਪਰ।
ਥੋੜਾ ਜਿਹਾ ਦੱਸੋ ਇਹਨੂੰ ਵੀ ਆਪਾਂ ਨੇ ਜਦੋਂ ਸ਼ੁਰੂਆਤ ਕਿਸੇ ਨੇ ਫੀਮੇਲ ਰੱਖਣੀ ਹੁੰਦੀ ਹੈ ਨਾ, ਤੇ ਕਈ ਬੰਦੇ ਨਵੀਂ ਵੀਡੀਓ ਦੇਖਦੇ ਤੇ ਉਹਦਾ ਕੀ ਆਪਾਂ ਨੂੰ ਉਹਦੇ ਪੀਰੀਅਡ ਦੇ ਵਿੱਚ ਕੀ ਕੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ?
ਹਾਂਜੀ, ਬਿਲਕੁਲ। ਮੈਂ ਤਾਂ ਬਸ ਇਹ ਕਹਿੰਦਾ, ਦੇਖੋ ਜੇ ਕਿਸੇ ਨੇ ਫੀਮੇਲ ਰੱਖਣੀ ਆ ਮੇਲ ਰੱਖਣਾ, ਮੇਨ ਡਾਈਟ ਦਾ ਧਿਆਨ ਰੱਖਣਾ। ਇਹ ਨਹੀਂ ਕਈ ਪਰਸਨ ਆਉਂਦਾ ਕਿ ਭਾਜੀ ਮੇਰੀ ਘਰ ਦੀ ਡਾਈਟ ਤਾਂ ਬਹੁਤ ਖੁੱਲੀ ਆ, ਮੈਂ ਰੋਟੀ ਪਾਉਂਦਾ ਲੱਸੀ ਪਾਉਂਦਾ। ਨਹੀਂ, ਜਿਹੜੀ ਡੌਗ ਫੂਡ ਬਣਿਆ ਹੈ, ਉਹ ਡੌਗ ਫੂਡ ਹੀ ਬਣਿਆ ਹੈ। ਜੇ ਉਹ ਡੌਗ ਫੂਡ ਪ੍ਰੋਪਰ ਚਲਾਉਂਗੇ ਤਾਂ ਜਾਨਵਰ ਦੀ ਗਰੋਥ ਹੋਊਗੀ। ਜੇ ਕਹੋਗੇ ਕਿ ਮੈਂ ਰੋਟੀ, ਸੁੱਕੀ ਰੋਟੀ, ਲੱਸੀ, ਦਹੀਂ ਤੇ ਚਲਾਵਾਂ, ਗਰੋਥ ਨਹੀਂ ਹੋਊਗੀ। ਸੈਕੰਡ ਕਿ ਕਈਆਂ ਦੀ ਪ੍ਰੋਬਲਮ ਆਉਂਦੀ ਕਿ ਸਰ, ਮੈਂ ਕੁੱਤੀ ਫੀਮੇਲ ਕ੍ਰਾਸ ਮੀਟਿੰਗ ਕਰਾ ਲਈ ਆ, ਲੇਕਿਨ ਪੱਪੀ ਨਹੀਂ ਹੁੰਦੀ। ਕਿਉਂ ਹੋ ਗਈ? ਜਦੋਂ ਉਹਨੂੰ ਪ੍ਰੋਪਰ ਡਾਈਟ ਹੀ ਨਹੀਂ ਚੱਲ ਰਹੀ, ਨੈਚੁਰਲ ਡਾਈਟ ਚਲਾ ਰਹੇ ਆ ਕਿੱਥੋਂ? ਜਦ ਆਪਾਂ ਉਹਨੂੰ ਡਾਈਟ ਦਾ ਧਿਆਨ ਨਹੀਂ ਰੱਖ ਰਹੇ ਤਾਂ ਆਟੋਮੈਟਿਕ ਪੱਪੀ ਹੋਣਾ ਹੀ ਨਹੀਂ ਆ। ਮੁੜ ਕੇ ਖਰਾਬ ਕਿਹਦਾ ਹੋਣਾ? ਯਾਰ, ਮੈਂ ਉਹ ਤੋਂ ਮੀਟਿੰਗ ਕਰਾਈ ਸੀ, ਪੈਸੇ ਵੀ ਪੱਟੇ, ਐਣੀ ਰਿਜ਼ਲਟ ਨਾ ਜਾ ਕੇ ਆਓ। ਲੇਕਿਨ ਜੇ ਤੁਸੀਂ ਡਾਈਟ ਦਾ ਪ੍ਰੋਪਰ ਫੋਲੋ ਕਰੋਗੇ, ਆਟੋਮੈਟਿਕ ਤੁਹਾਡੇ ਬੱਚੇ ਹੋਣੇ।
ਤੇ ਇੱਕ ਨਾ ਫੀਮੇਲ ਜਿਹੜੀ ਮੀਟਿੰਗ ਹੁੰਦਾ, ਉਹਦੀ ਕੀ ਪ੍ਰੋਸੈਸਿੰਗ ਹੁੰਦੀ ਹੈਗੀ?
ਹਾਂਜੀ,
ਮਤਲਬ ਜਿਹੜਾ ਟਾਈਮ ਪੀਰੀਅਡ ਉਹਦੀ ਦੱਸਿਓ, ਕਿੰਨੇ ਟਾਈਮ ਦੇ ਵਿੱਚ ਕਰਾਉਣੀ ਚਾਹੀਦੀ ਹੈ?
ਜਿਹੜੇ ਮੈਂ ਜਿਹੜੇ ਮੈਂ ਜਿਹੜੇ ਵੀ ਮੇਰੇ ਕੋਲ ਆਉਂਦੇ ਆ, ਮੈਨੂੰ ਇਹ ਕਹਿੰਦਾ ਕਿ ਮੇਰੇ ਕੋਲ ਜਿਹੜੀ ਫੀਮੇਲ ਤੁਸੀਂ ਲੈ ਕੇ ਆਣੀ ਆ, ਦਸ ਡੇਜ਼ ਕਵਰ ਹੋਣ ਤੋਂ ਗਿਆਰਾਂ ਡੇਜ਼ ਤੇ ਲੈ ਕੇ ਆਣੀ।
ਹਾਂ,
ਹਾਂਜੀ, ਬਿਲਕੁਲ।
ਵੀ ਜਦੋਂ ਉਹਨੂੰ ਦਸ
ਗਿਆਰ੍ਹਵੇਂ ਦਿਨ ਲਿਆਣੀ, ਲੇਕਿਨ ਡੀਵਾਰਮਿੰਗ ਕੀਤੀ ਹੋਵੇ ਪਹਿਲਾਂ।
ਪਹਿਲਾਂ ਨਹੀਂ ਬਾਅਦ
ਹਾਂ, ਡੀਵਾਰਮਿੰਗ ਕਰਨ ਨਾਲ ਜਿਹੜੇ ਅੰਦਰ ਇਨਫੈਕਸ਼ਨ ਹੈਗੀ, ਉਹ ਪੱਪੀ ਹੋ ਗਈ ਕਨਫਰਮ। ਲੇਕਿਨ ਫੀਮੇਲ ਕ੍ਰਾਸ ਕਰਾਉਣ ਤੋਂ ਬਾਅਦ ਇੱਕ ਮਹੀਨਾ ਨਾਨ ਵੈਜ ਜ਼ੀਰੋ, ਚਾਹੇ ਚਿਕਨ ਆ, ਚਾਹੇ ਬੋਇਲ ਐਗ ਆ, ਜ਼ੀਰੋ।
ਜੋ ਵੀ ਦਿੰਦੇ ਆ,
ਸੈਕੰਡ, ਉਹਦਾ ਧਿਆਨ ਇਹ ਰੱਖਣਾ ਹੁੰਦਾ ਕਿ ਫੀਮੇਲ ਅਪ ਡਾਊਨ ਨਾ ਕਰੇ, ਦੌੜੇ ਭੱਜਣਾ। ਮਤਲਬ ਆਰਾਮ ਨਾਲ ਤੁਸੀਂ ਇਹਨੂੰ ਪ੍ਰੋਪਰ ਡਾਈਟ ਦਿਓ, ਰੈਸਟ ਹੋਵੇ, ਮਲਟੀਵਿਟਾਮਿਨ ਜੋ ਯੂਜ਼ ਕਰਦੇ ਆ ਆਪਾਂ, ਉਹਦਾ ਹੁੰਦਾ ਕਿ ਇਹ ਤਾਂ ਸੌ ਪਰਸੈਂਟ ਹੈ ਕਿ ਫੀਮੇਲ ਤੁਹਾਡੀ ਸ਼ੋ ਹੋਊਗੀ,
ਵਧੀਆ ਰਿਜ਼ਲਟ ਆਉਂਦਾ ਵਾ।
ਇੱਕਦਮ ਸੌ ਪਰਸੈਂਟ ਰਿਜ਼ਲਟ ਆਊਗਾ ਪੂਰਾ ਪ੍ਰੋਪਰ, ਜੇ ਤੁਸੀਂ ਧਿਆਨ ਰੱਖੋ।
ਠੀਕ ਹੈ।
ਲੇਕਿਨ ਇਹ ਨਹੀਂ ਸੋਚਣਾ ਕਿ ਯਾਰ, ਇਹ ਫੀਮੇਲ ਤੋਂ ਮੈਂ ਬੱਚੇ ਲੈਣੇ ਆ। ਇਹ ਸੋਚਣਾ ਕਿ ਮੇਰਾ ਘਰ ਦਾ ਨਿਆਣਾ ਆ, ਮੈਂ ਨਿਆਣਾ ਦਾ ਧਿਆਨ ਰੱਖਣਾ ਖਾਣ ਵੱਲੋਂ, ਕਿ ਮੈਂ ਖਾਣ ਵੱਲੋਂ ਧਿਆਨ ਰੱਖੂੰਗਾ ਤਾਂ ਬੱਚੇ ਅੱਛੇ ਹੋਊਗੇ।
ਅੱਛਾ, ਜਿਹੜਾ ਅਗਲਾ ਡਾਈਟ ਪ੍ਰੋਸੈਸ ਹੁੰਦਾ ਵੀ ਅੱਜ ਫੀਮੇਲ ਮੀਟ ਕਨਸੀਵ ਹੋ ਗਈ ਤੁਹਾਡੀ, ਹਨਾ, ਆਪਾਂ ਤੁਹਾਨੂੰ ਕਲੀਅਰ ਹੋ ਗਿਆ ਵੀ ਇਹ ਇਹਦੇ ਇਹ ਮਤਲਬ ਬੱਚੇ ਇਹਦੇ ਹੋ ਗਏ ਹਨਾ, ਉਹਨੂੰ ਕਿੰਨੇ ਦਿਨਾਂ ਤੋਂ ਉਹਦੀ ਡਾਈਟ ਫੇਰ ਚਾਲੂ ਕਰਨੀ ਚਾਹੀਦੀ?
ਬਿਲਕੁਲ, ਇਹ ਹੋ ਗਏ। ਬਿਲਕੁਲ ਬਿਲਕੁਲ। ਉਸ ਤੋਂ ਬਾਅਦ ਐਕਚੁਅਲੀ ਕੀ ਹੈ, ਜਦੋਂ ਫੀਮੇਲ ਨੂੰ ਆਪਾਂ ਕਹਿੰਦੇ ਨੇ ਕਿ ਉਹ ਬੋਇਲ ਐਗ ਜਾਂ ਚਿਕਨ ਨਹੀਂ ਦੇਣਾ, ਜਦੋਂ ਚਾਲੀ ਡੇਜ਼ ਕਵਰ ਹੋ ਜਾਂਦੇ ਆ, ਉਹ ਤੋਂ ਆਪਾਂ ਨੂੰ ਸਟਾਰਟਰ ਫੀਡ ਚਲਾਣੀ ਜ਼ਰੂਰੀ ਹੁੰਦੀ।
ਹਾਂ,
ਜਦੋਂ ਤੁਸੀਂ ਸਟਾਰਟਰ ਫੀਡ ਪ੍ਰੋਪਰ ਚਲਾਉਂਗੇ, ਉਹਦੀ ਇੱਕ ਤਾਂ ਗਰੋਥ ਬੱਚੇ ਦੀ ਅੱਛੀ ਹੋਊਗੀ, ਇੱਕ ਫੀਮੇਲ ਦੀ ਗਰੋਥ ਹੋਊਗੀ।
ਓਕੇ, ਹਾਂ,
ਜਿਹੜੀ ਕਈਆਂ ਦੀ ਪ੍ਰੋਬਲਮ ਆਉਂਦੀ ਕਿ ਯਾਰ, ਫੀਮੇਲ ਨੇ ਬੱਚੇ ਦੇ ਦਿੱਤੇ ਲੇਕਿਨ ਦੁੱਧ ਨਹੀਂ ਪ੍ਰੋਪਰ ਕਲੀਅਰ ਆ ਰਿਹਾ, ਜਦੋਂ ਸਟਾਰਟਰ ਫੀਡ ਉਹਨਾਂ ਆਪਾਂ ਚਾਲੂ ਕਰ ਦਿੱਤੀ ਹੈ, ਆਟੋਮੈਟਿਕ ਦੁੱਧ ਚ ਵੀ ਚੇਂਜ ਆ।
ਬਹੁਤ ਵਧੀਆ ਜਾਣਕਾਰੀ ਲੱਗੀ ਬਾਈ। ਇਹ ਬਾਈ ਸਨੀ ਕ੍ਰਿਸਟਲ ਡੌਗ ਕੈਨਲ ਹੁਸ਼ਿਆਰਪੁਰ ਵਾਲੇ, ਤੁਸੀਂ ਬਹੁਤ ਸਾਰੀਆਂ ਵੀਡੀਓ ਵਿੱਚ ਆਪਣੇ ਨਾਲ ਦੇਖੇ ਹੋਣਗੇ ਨਾ, ਤੇ ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ। ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ।
ਠੀਕ ਹੈ sir, thank you sir, thank you.